ਨਾ ਜਗਿੰਦਰਪਾਲ लवली ਜੀ ਪੰਜਾਬ ਰੋਡ ਤੇ ਠਾਨ ਕੋਡੀ ਕੋਤਮ ਪਰਦਾਣਾ ਜੀ ਇੱਕ ਸੱਤ 2024 ਨੂੰ ਸਾਡੀ ਮੁੱਖ ਮੰਤਰੀ ਪੰਜਾਬ ਨਾਮ ਮੈਂਟਲਮੈਂਟ ਕੋਲ ਜਲੰਧਰ ਵਿਖੇ ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਹਦੇਜ ਦਿੱਤੇ ਸੀ ਸਾਡੇ ਮਾਨਯੋਗ ਜਿਹੜਾ ਹੈਡ ਅਫੀਸਰ ਡਾਇਰੈਕਟਰ ਸਾਹਿਬ ਨੇ ਉਹਨਾਂ ਨੂੰ ਬੇਜ ਦਿੱਤੇ ਵੀ ਇੱਕ ਮਹੀਨੇ ਦੇ ਵਿੱਚ ਇਹਨਾਂ ਦਾ ਜਿਹੜਾ ਇਹਨਾਂ ਨੂੰ ਪੱਕਿਆ ਕਰਕੇ ਇਹਨਾਂ ਦੀ ਵੱਖਰੀ ਪਾਲਿਸੀ ਬਣਾ ਕੇ ਉਹਨੂੰ ਪੱਕਿਆ ਕੀਤਾ ਜਾਵੇ ਪਰ ਉਹਦੇ ਵਿੱਚ ਇਹ ਆ ਨਾ ਤਾਂ ਸਾਨੂੰ ਮੁੱਖ ਮੰਤਰੀ ਨੇ ਕੋਈ ਲਿਖਤੀ ਦਿੱਤਾ ਉਹ ਸਿਰਫ ਆ ਬਲਬਲੀ ਜਿਹੜਾ ਕਾਇਆ ਕੀ ਤੇ ਸਾਨੂੰ ਸਾਰ ਤੱਕ ਮਹੀਨੇ ਵਾਸਤੇ ਅੱਜ 1 ਸਾਲ ਬੀ ਜਾਣ ਦੇ ਬਾਅਦ ਵੀ ਅਸੀਂ ਉੱਥੇ ਦੇ ਉੱਥੇ ਹੀ ਖੜੇ ਆ ਸਰਕਾਰ ਨਾਲ ਦੋ ਤਿੰਨ ਵਾਰ ਮੀਟਿੰਗਾਂ ਵੀ ਹੋ ਚੱਕੀਆਂ ਮੁੱਖ ਮੰਤਰੀ ਪੰਜਾਬ ਨਾਲ ਫਿਰ ਦੁਬਾਰਾ ਮੀਟਿੰਗ ਹੋ ਚੁੱਕੀ ਆ ਜਿਹੜੀ ਸਰਕਾਰ ਉੱਥੇ ਦੀ ਉੱਥੇ ਕਰੀ ਨਾ ਤਾਂ ਸਾਨੂੰ ਕਿਸੇ ਬੰਦੇ ਨੂੰ ਪੱਕਾ ਕੀਤਾ ਗਿਆ ਔਰ ਨਾ ਹੀ ਜਿਹੜੇ ਸਾਡੇ ਬੰਦਿਆਂ ਦੇ EPF ESI ਸੀ ਉਹ ਵੀ ਠੇਕੇ ਆ ਰ ਸਕਿਉਟੀਆਂ ਵੀ ਲੈ ਕੇ ਠੇਕੇਦਾਰ ਲੱਖਾਂ ਕਰੋੜਾਂ ਰੁਪਇਆ ਲੈ ਕੇ ਜਿਹੜੇ ਉਹ ਪਰਾਂ ਹੋ ਗਿਆ ਸਰਕਾਰ ਨੇ ਕੋਈ ਕਿਸੇ ਤੇ ਕਾਰਵਾਈ ਨਹੀਂ ਕੀਤੀ ਹੁਣ ਜਿਹੜੀ 4 ਅਗਸਤ ਨੂੰ ਸਰਕਾਰ ਕਿਲੋਮੀਟਰ ਬੱਸਾਂ ਪਹੁੰਚਾ ਰਹੀ ਆ ਉਹਦੇ ਵਿੱਚ ਮੈਂ ਇੱਕ ਛੋਟੀ ਡੀਪਲੀ ਜਾਣਾ ਚਾਹੁੰਦਾ ਵੀ ਜਿਹੜੀਆਂ ਸਰਕਾਰ ਕਿਲੋਮੀਟਰ ਬੱਸਾਂ ਪਹੁੰਚਾਉਂਦੀਆਂ ਸਰਕਾਰ ਜਿਹੜੀਆਂ ਬੱਸਾਂ ਉਹ ਪ੍ਰਾਈਵੇਟ ਹੁੰਦੀਆਂ ਨੇ ਉਹਦੇ ਵਿੱਚ ਜਿਹੜੇ ਕਨੈਕਟਰ ਆ ਉਹ ਸਿਰਫ ਇੱਕ ਰੈਗੂਲਰ ਹੁੰਦਾ ਉਹਦੇ ਉੱਪਰ ਜਦੋਂ ਅਸੀਂ ਬੱਸ ਵਾਲੀ ਠੇਕੇ ਜਿਹੜਾ ਬਾਹਰਲਾ ਠੇਕੇਦਾਰ ਪ੍ਰਾਈਵੇਟ ਬੰਦਾ ਉਹਦੇ ਨਾਲ ਹੀ ਠੇਕਾ ਕਰ ਲੈਣਾ 2 ਰੁਪਏ 4 ਰੁਪਏ ਜਿੰਨਾ ਵੀ ਹੋਊਗਾ ਜੇ ਸਰਕਾਰ ਉਹਦਾ ਪੈਸਾ ਨਹੀਂ ਪੂਰਾ ਵੜਦੀ ਮੰਨ ਲਓ ਕਿ ਜਨਾ ਹੀ ਠੇਕੇਦਾਰ ਨਾਲ ਕਰ ਲਿਆ 2 ਰੁਪਏ 4 ਰੁਪਏ ਜੇ ਮੰਨ ਲਓ ਸ਼ਾਮ ਨੂੰ ਹੀ 15 ਜਾਂ 20 ਹਜ਼ਾਰ ਉਹਨੂੰ ਦੇਣਾ ਜੇ ਹੀ 15-20 ਹਜ਼ਾਰ ਰੁਪਏ ਨਾ ਵਟਾ ਤੇ ਸਰਕਾਰ ਉਹਨੂੰ ਕੋਲੋਂ ਪੈਸੇ ਦਿੰਦੀ ਹੈ ਠੇਕੇਦਾਰ ਨੂੰ ਕੋਲੋਂ ਪੈਸੇ ਦੇ ਕੇ ਆਪਣੀ ਖਲਾਸੀ ਕਰਦੀ ਹੈ ਕੰਡ ਦਾ ਭਾਅ ਵੀ ਜਿਹੜੀ 1 ਕਿਲੋਮੀਟਰ ਬੱਸਾਂ ਪਾਈਆਂ ਜਾ ਰਹੀਆਂ ਬਿਲਕੁਲ ਸਾਰਾ ਸਰ ਪੰਜਾਬ ਦੇ ਲੋਕਾਂ ਨਾਲ ਧੱਕਾ ਜਿਹੜੇ ਵਰਕਰ ਕੰਮ ਕਰ ਰਹੇ ਨੇ ਉਹਨਾਂ ਨਾਲ ਧੱਕਾ ਇਹਦੇ ਵਿੱਚ ਕਈ ਕੈਟਾਗਰੀਆਂ ਵੀ ਖਤਮ ਹੋ ਜਾਂਦੀਆਂ ਜਿਵੇਂ ਕਿ ਇੱਕ ਵਾਸ਼ਿੰਗ ਪੁਆਇੰਟ ਵਾਲਾ ਉਹ ਵੀ ਖਤਮ ਹੋ ਜਾਂਦਾ ਜਿਹੜਾ ਸਵੀਪਰ ਉਹ ਵੀ ਖਤਮ ਹੋ ਜਾਂਦਾ ਜਿਹਦੇ ਵਿੱਚ ਡਰਾਈਵਰ ਇੱਕ ਉਹ ਵੀ ਖਤਮ ਹੋ ਜਾਂਦਾ ਪੰਜਾਬ ਦੀ ਜੀ ਸਰਕਾਰ ਦੀ ਗੱਡੀ ਪੈਣੀ ਗੱਡੀ ਵੀ ਖ ਉਦ ਵੀ ਰਹ데요 ਅਸੀਂ ਚਾਹੁੰਦੇ ਆਂ ਵੀ ਪੰਜਾਬ ਸਰਕਾਰ ਜਿਹੜੀਆਂ ਉਹ ਸਰਕਾਰੀ ਬੱਸਾਂ ਪਾਵੇ ਬੱਸਾਂ ਦੀ ਕਾਫੀ ਜ਼ਰੂਰਤ ਆ ਬੱਸਾਂ ਦੀ ਬਹੁਤ ਘਾਟ ਆ ਸਪੇਅਰ ਪਾਰਟ ਹਨੀ ਡੀਪੋਆਂ ਦੇ ਵਿੱਚ ਗੱਡੀਆਂ ਖੜੀਆਂ ਨੇ ਅਸੀਂ ਮੁੱਖ ਮੰਤਰੀ ਪੰਜਾਬ ਕੋ ਮੰਗ ਕਰਦੇ ਆਂ ਵੀ ਸਾਡੇ ਜਿਹੜੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ ਜਿਹੜੇ ਮੁਲਾਜ਼ਮ ਸਾਡੇ ਕੱਢੇ ਹੋਏ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ ਜਿਹੜੇ ਬੰਦਿਆਈ ਸਾਡਿਆਂ ਦੀ ਮੌਤ ਹੋ ਗਈ ਆ ਉਹਨਾਂ ਨੂੰ ਜਿਹੜਾ 1 ਲੱਖ ਰੁਪਏ ਸਰਕਾਰ ਨੇ ਬਿਆਨ ਦਿੱਤਾ ਸੀ ਉਹ ਦਿੱਤਾ ਜਾਵੇ ਤੇ ਜਿਹੜੇ ਬੰਦੇ ਸਾਡੇ EPF ES ਦੀਆਂ ਧੰਦਲੀਆਂ ਨੇ ਕੀਤੀਆਂ ਕਰੋੜਾਂ ਰੁਪਏ ਲੈ ਕੇ ਜਿਹੜੇ ਸਰਕਾਰ ਤੋਂ ਭਾਜੂ ਕੇ ਨੇ ਤੇ ਬੇਨਤੀ ਆ ਵੀ ਉਹ ਵੀ ਸਰਕਾਰ ਜਿਹੜੀ ਸਾਡਾ ਪੈਸਾ ਵਾਪਸ ਦਵੇ ਕੋਈ ਮੀਟਿੰਗ ਦੀ ਆਸ ਨਹੀਂ ਸਾਨੂੰ ਜੇ 28 ਤਰੀਕ ਨੂੰ ਸਾਡੇ ਨਾਲ ਕੋਈ ਪੰਜਾਬ ਸਰਕਾਰ ਮੀਟਿੰਗ ਨਹੀਂ ਕਰਦੀ ਤੇ ਆਉਣ ਵਾਲੀ 28 ਤਰੀਕ ਨੂੰ ਜੇ ਇਹਨਾਂ ਨੇ ਕੋਈ ਮੀਟਿੰਗ ਸਾਡੇ ਨਾਲ ਨਾ ਕੀਤੀ ਤੇ ਅਸੀਂ ਆਉਣ ਵਾਲੀ 28 ਤਰੀਕ ਨੂੰ ਅਨਮਿੱਥੇ ਸਮੇਂ ਦੀ ਹੜਤਾਲ ਤੇ ਬੈਠਾਂਗੇ ਉਸ ਤੋਂ ਬਾਅਦ ਜਿਹੜੀ ਮੈਂ ਕਿਲੋਮੀਟਰ ਦੀ ਗੱਲ ਕੀਤੀ ਜੇ ਕਿਲੋਮੀਟਰ ਦੇ ਟੈਂਡਰਾਂ ਨਾਲ ਖੋਲੇ ਜਿੱਦਣੇ ਕਿਲੋਮੀਟਰ ਰੈਂਡਰ ਖੋਲਣਗੇ ਉਸੇ ਦਿਨ ਪੂਰਾ ਪੰਜਾਬ ਬੰਦ ਕਰਾਂਗੇ ਪੰਜਾਬ ਰੋਡਵੇ ਤੇ ਪੀਆਰਟੀ 27 ਦੀ ਪੁਣੇ 27 ਦੇ 27 ਦੀਪੂ ਪੂਰੇ ਪੰਜਾਬ ਦੇ ਬੰਦ ਕਰਕੇ ਤੇ ਸਰਕਾਰ ਬੋਦੇ ਦਾ ਰੋਜ਼ ਪ੍ਰਦਰਸ਼ਨ ਕਰਾਂਗੇ ਮੈਂ ਪੰਜਾਬ ਰੋੜੇ ਪਾਨਵਸ ਪੀਆਰਟੀ ਸਤੋ ਸੂਬਾ ਸਲਾਘਰ ਬਲਜੀਤ ਸਿੰਘ ਢਿੱਲ ਪੰਜਾਬ ਅੱਜ ਅਸੀਂ ਮੀਟਿੰਗ ਜਿਹੜੀ ਹੈ ਪ੍ਰੈਸ ਕਾਨਫਰੰਸ ਆ ਕਰਨ ਜਾ ਰਹੇ ਆ ਕਿ ਸਰਕਾਰ ਜਿਹੜੀ ਕਈ ਵਾਰ ਸਾਨੂੰ ਮੀਟਕਾ ਕਰਕੇ ਔਰ ਮੁੱਖ ਮੰਤਰੀ ਸਾਹਿਬ ਇੱਕ ਮਹੀਨੇ ਦਾ ਟਾਈਮ ਦਿੰਦੇ ਆ ਇੱਕ ਮਹੀਨੇ ਦੇ ਵਿੱਚ ਵਿੱਚ ਜਿਨ੍ਹਾਂ ਨੂੰ ਵਿਭਾਗਾਂ ਨੂੰ ਕਹਿੰਦੇ ਪੱਕੇ ਕਰੋ ਔਰ ਮਹਿਕਮਾ ਜਿਹੜਾ ਕੋਈ ਪਾਲਿਸੀ ਦੀ ਅਗੇ ਤੋ ਕੱਢ ਰਿਹਾ ਇਹ ਨਹੀਂ ਪਤਾ ਸਾਨੂੰ ਮਿਲੀ ਭੁਗਤਿਆ ਇਹਨਾਂ ਦੀ ਤੇ ਕੀ ਆ ਉਲਟਾ ਜਿਹੜਾ ਠੇਕੇਦਾਰ ਜਿਹ ਕਹਿੰਦੇ ਸੀ ਆਪਾਂ ਠੇਕੇਦਾਰ ਜਿਹੜੀ ਆਊਟਸੋਰਸ ਬੰਦ ਕਰਾਂਗੇ ਔਰ ਉਲਟੀ ਆਊਟਸੋਰਸ ਜਿਹੜੀ ਉਹ ਭਰਤੀ ਜੀ ਦੁਬਾਰਾ ਕਰ ਰਹੇ ਆ ਠੇਕੇ ਤੇ ਔਰ ਇਹ ਸਰਕਾਰ ਨੇ ਆਉਣ ਤੋਂ ਪਹਿਲਾਂ ਕਿਹਾ ਕਿ ਠੇਕੇਦਾਰੀ ਸਿਸਟਮ ਆਪਾਂ ਬੰਦ ਕਰਾਂਗੇ ਪਰ ਅਜੇ ਤੱਕ ਕੋਈ ਇਹੋ ਜਿਹਾ ਕੁਝ ਨਹੀਂ ਆ ਉਲਟਾ ਠੇਕੇਦਾਰ ਜਿਹੜਾ ਵਾ 11-12 ਕਰੋੜ ਰੁਪਏ ਸਕੋਰਟੀਆਂ ਦੇ ਨਾਂ ਤੇ ਜਿਹੜਾ ਲੈਂਦਾ ਵਾ ਉਹ ਲੈ ਕੇ ਭੱਜ ਗਿਆ ਵਾ ਉਹ ਦੂਜਾ ਠੇਕੇਦਾਰ ਆ ਉਹ ਵੀ ਭੱਜ ਗਿਆ ਪੈ ਸਕੋਰਟੀਆਂ ਲੈ ਕੇ ਔਰ ESIC ਆ EPF ਆ ਉਹਨਾਂ ਦੇ ਨਾਂ ਤੇ ਵੀ ਜਿਹੜੀ ਬਹੁਤ ਤਗੜੀ ਧਾਂਦਲੀ ਆ ਔਰ ਵਿੱਚ ਠੱਗੀ ਮਾਰੀ ਜਾ ਰਹੀ ਆ ਉਹ ਸਾਡੇ ਜਿਹੜੇ ਮੌਤ ਹੋਏ ਆ ਜਿਹੜੇ ਕਰਮਚਾਰੀ ਆ ਔਰ ESIC ਆ ਉਹ ਲੈ ਕੇ ਸਾਰਾ ਜਿਹੜਾ ਠੇਕੇਦਾਰ ਜਿਹੜਾ ਵਾ ਉਹ ਭੱਜ ਗਿਆ ਵਾ ਅਜੇ ਤੱਕ ਮਹਿਕਮਾ ਵੀ ਨਾ ਉਹਨੂੰ ਲੱਭ ਸਕਿਆ ਤੇ ਨਾ ਸਾਡਾ ਜਿਹੜਾ ਵਾ ਮੁੱਖ ਮੰਤਰੀ ਜਿਹੜਾ ਉਹ ਵੀ ਕਹਿੰਦੇ ਐਡੇ ਐਡੇ ਦਾਅਵੇ ਕਰਦੇ ਆ ਪਰ ਅਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਅਸੀਂ ਲਿਖਤੀ ਵੀ ਦੇ ਚੁੱਕੇ ਆ ਭਰਤੀਆਂ ਹੋਈਆਂ ਵਾ ਲੱਖਾਂ ਰੁਪਈਆ ਦੀ ਠੱਗੀ ਮਾਰੀ ਉਹਨਾਂ ਨਾਲ ਲੋਕਾਂ ਨਾਲ ਪਰ ਉਹਦੇ ਵਿੱਚ ਵੀ ਅਸੀਂ ਲਿਖਤੀ ਦੇ ਚੁੱਕੇ ਆ ਪਰ ਉਹਦੇ ਵਿੱਚ ਵੀ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈ ਉਹ ਇਸੇ ਕਾਰਨ ਅਸੀਂ ਜਿਹੜੇ ਵਾ ਹੜਤਾਲ ਕਰਨ ਜਾ ਰਹੇ ਆ 28 ਤਰੀਕ ਨੂੰ ਇਹਨਾਂ ਨਾਲ ਮੀਟਿੰਗ ਆ ਸਾਡੀ ਕੈਮਰੇਟ ਮੰਤਰੀ ਹਨ ਜੇ ਸਾਡਾ ਨਾਂ ਕੋਈ ਹਲ ਕੀਤਾ ਤੇ ਆਪਾਂ ਅਨਮਿੱਥੇ ਸਮਝਦੀ ਹੜਤਾਲ ਜਿਹੜੀ ਉਹ ਕਰਨ ਜਾ ਰਹੇ ਆ ਇਹ ਤੁਹਾਡੇ ਮਾਧਿਅਮ ਜਿਹੜੀ ਹੈ ਆਪਾਂ ਦੱਸ ਰਿਹਾ ਬਾਕੀ ਤੁਹਾਡੇ ਬਹੁਤ ਇੱਕ ਸਚਾਈ ਜਿਹੜੀ ਆਡੀ ਪੇਸ਼ ਕਰਦੇ ਜੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ ਜੀ ਐਮ ਮੀਟਿੰਗਾਂ ਤੁਸੀਂ ਜਿਹੜੀਆਂ ਸੀਐਮ ਸਾਹਿਬ ਨਾਲ ਹੋ ਤੱਕ ਕਰ ਚੁੱਕੇ ਹੋ ਸੀਐਮ ਸਾਹਿਬ ਨਾਲ ਅਸੀਂ ਦੋ ਮੀਟਿੰਗਾਂ ਕਰ ਚੁੱਕੇ ਆ ਦੋ ਕੀ ਵਿਚਾਰ ਵਟਾਂਦਰਾ ਹੈ ਬਟ ਵਿਚਾਰ ਵਟਾਂਦਰਾ ਇਹ ਹੀ ਕਹਿੰਦੇ ਆ ਕਿ ਸਾਡੇ ਸਾਹਮਣੇ ਤੇ ਮੈਨੇਜਮੈਂਟ ਸੱਦ ਕੇ ਕਹਿ ਦਿੰਦੇ ਆ ਕਿ ਇਹਨਾਂ ਨੂੰ ਜੋ ਵੀ ਹੈਗੀ ਇਹਨਾਂ ਦੇ ਪਾਲਿਸੀ ਬਣਾ ਕੇ ਇਹਨਾਂ ਨੂੰ ਪੱਕਿਆ ਕਰੋ ਪਰ ਗਰਾਊਂਡ ਲੈਵਲ ਤੇ ਐਸਾ ਕੁਝ ਨਹੀਂ ਹੁੰਦਾ ਪਤਾ ਨਹੀਂ ਹੁਣ ਬਿਲੀ ਭ ਦੁਆ ਕਰਨਾ ਕਿ ਕਿੰਨੂ ਮੰਨਦੇ ਅਸੀਂ ਤਾਂ ਦੋਵਾਂ ਨੂੰ ਮੰਨਦੇ ਆ ਕਿ ਜਿੰਨਾ ਚਿਰ ਸਾਡਾ ਕੰਮ ਨਹੀਂ ਹੁੰਦਾ ਉਹਨੇ ਦਿਨ ਅਸੀਂ ਦੋਵਾਂ ਨੂੰ ਮੰਨਦੇ ਹਾਂ ਉਹ ਮੈਸਕਾ ਦੇ ਅਗਲੀ ਕੀ ਰਾਮੇ ਕੀ ਹੈ ਜੇ ਨਹੀਂ ਮਸਲਾ ਹੱਲ ਹੁੰਦਾ 28 ਤਰੀਕ ਨੂੰ ਸਾਨੂੰ ਚੀਮਾ ਸਾਹਿਬ ਜਿਹੜਾ ਵਾ ਕੈਂਡੀਡੇਟ ਦੇ ਮੰਤਰੀ ਆ ਤੇ ਟਰਾਂਸਪੋਰਟ ਮੰਤਰੀ ਸਾਡੇ ਇਹਨਾਂ ਨੇ ਸਾਡੀ ਮੀਟਿੰਗ ਰੱਖੀ ਆ ਜੀ ਉਹਦੇ ਵਿੱਚ ਸਾਡਾ ਕੋਈ ਨਾ ਇਨਸਾਫ ਕੀਤਾ ਤੇ ਅਸੀਂ ਅਨ ਵਿੱਚ ਸਮੇਂ ਦੀ ਹੜਤਾਲ ਕਰਨ ਜਾ ਰਹੇ ਆ